ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿੱਥੇ ਆਪਾਂ ਤੀਹ ਜੂਨ ਤਾਈਂ ਪੰਜਾਬ ਦੇ ਮੌਸਮ ਦੀ ਕਰਾਂਗੇ ਕਿ ਤੀਹ ਜੂਨ ਤਾਈਂ ਪੰਜਾਬ ਦੇ ਕਿੰਨਾ ਭਾਗ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਆਉਣ ਵਾਲੇ 'ਚ ਕਾਫੀ ਭਾਰੀ ਮੀਂਹ, ਗਾਜ ਲਸ਼ਕ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਕਾਫੀ ਭਾਗਾਂ ਵਿੱਚ। ਇਹ ਸਭ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਕਿ ਕਿਹਨਾਂ ਭਾਗਾਂ ਵਿੱਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲੂਗਾ। ਜਿਹੜੇ ਕਿਸਾਨ ਵੀਰ ਨਵੇਂ ਆਏ ਹਨ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਬੈਲ ਨੋਟੀਫਿਕੇਸ਼ਨ ਆਲ ਤੇ ਸੈੱਟ ਕਰਨਾ ਨਾ ਭੁੱਲੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਦੇਖ ਸਕਦੇ ਹੋ ਆਪਣੇ ਮੌਸਮ ਵਿਭਾਗ ਵੱਲੋਂ ਨਵੇਂ ਅਲਰਟ ਆ ਚੁੱਕੇ ਹਨ। ਦੇਖੋ, ਪੱਚੀ ਤਰੀਕ ਅੱਜ ਨਿਕਲ ਚੁੱਕੀ ਹੈ। ਛੱਬੀ ਤਰੀਕ ਦੀ ਗੱਲ ਕਰੀ, ਛੱਬੀ ਤਰੀਕ ਨੂੰ ਵੀ ਕੱਲ੍ਹ ਨੂੰ ਆਪਣੇ ਛੱਬੀ ਤਰੀਕ ਨੂੰ ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲਦਾ ਪੰਜਾਬ ਦੇ ਕਈ ਭਾਗਾਂ 'ਚ, ਦੋ ਤਿੰਨ ਜ਼ਿਲ੍ਹਿਆਂ ਵਿੱਚ। ਬਾਕੀ ਕੱਲ੍ਹ ਨੂੰ ਦਰਮਿਆਨੇ ਮੀਂਹ ਦੇ ਆਸਾਰ ਹਨ ਕਾਫੀ ਭਾਗਾਂ ਵਿੱਚ। ਤੁਸੀਂ ਦੇਖ ਸਕਦੇ ਹੋ ਹੈਵੀ ਟੂ ਹੈਵੀ ਰੇਨ ਪੰਜਾਬ ਦੇ ਕਈ ਭਾਗਾਂ 'ਚ ਹੋ ਸਕਦੀ ਹੈ। ਆਪਣੇ ਔਰੇਂਜ ਵਾਰਨਿੰਗ ਜਾਰੀ ਹੈ। ਸਤਾਈ ਅਠਾਈ ਨੂੰ ਦੱਸਿਆ ਆਪਣਾ, ਕੱਲ੍ਹ ਅੱਜ ਵੀਡੀਓ ਬਣਾ ਕੇ ਦੱਸਤਾ ਸੀ ਤੁਹਾਨੂੰ ਆਪਾਂ। ਸਤਾਈ ਅਠਾਈ ਨੂੰ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਘੱਟ ਹੈ। ਉਨੱਤੀ ਤੋਂ ਲੈ ਕੇ ਤੀਹ ਤਰੀਕ ਫੇਰ ਕਾਫੀ ਉਮੀਦ ਜਾਗ ਰਹੀ ਹੈ ਆਪਣੇ। ਉਨੱਤੀ ਤੀਹ ਤਰੀਕ ਨੂੰ ਵੀ ਕਾਫੀ ਪੰਜਾਬ ਦੇ ਕਿੰਨੇ ਭਾਗਾਂ 'ਚ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ। ਮਤਲਬ ਇਹ ਕੁੱਲ ਮਿਲਾ ਕੇ ਗੱਲ ਕਰੀਏ ਛੱਬੀ ਤੋਂ ਲੈ ਕੇ ਤੀਹ ਤਰੀਕ ਤਾਈਂ, ਛੱਬੀ ਤਰੀਕ ਨੂੰ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲੂਗਾ। ਸਤਾਈ ਅਠਾਈ ਨੂੰ ਥੋੜ੍ਹੇ ਜਿਹੇ ਮੀਂਹ ਵਿੱਚ ਕਮੀ ਆਊਗੀ। ਬਾਕੀ ਉਨੱਤੀ ਤੋਂ ਲੈ ਕੇ ਤੀਹ ਜੂਨ ਫੇਰ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਣੇ ਤੇਤੀ ਤੀਹ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗੇ, ਤੀਹ ਤੋਂ ਲੈ ਕੇ ਤੇਤੀ ਡਿਗਰੀ, ਅਤੇ ਰਾਤ ਦੇ ਟੈਂਪਰੇਚਰ ਆਪਣੇ ਪੱਚੀ ਤੋਂ ਲੈ ਕੇ ਸਤਾਈ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗੇ। ਬਾਕੀ ਆਉਣ ਵਾਲੇ ਦਿਨ 'ਚ ਕੋਈ ਨਵੀਂ ਰਿਪੋਰਟ ਹੁੰਦੀ ਹੈ, ਬਾਕੀ ਤੁਹਾਨੂੰ ਜ਼ਿਲ੍ਹੇ ਵਾਈਜ਼ ਰਿਪੋਰਟ ਉਹਨਾਂ ਨੂੰ ਆਪਾਂ ਟਾਈਮ ਟੂ ਟਾਈਮ ਹੀ ਦੇ ਸਕਦੇ ਹਾਂ ਕਿ ਕਿਹਨਾਂ ਭਾਗਾਂ 'ਚ ਮੀਂਹ ਦੇ ਕਿੰਨੇ ਕੁ ਆਸਾਰ ਹਨ। ਜ਼ਿਆਦਾ ਮੀਂਹ ਦੇ ਆਸਾਰ ਆਪਣੇ ਮਾਝੇ ਦੁਆਬੇ ਦੀ ਬੈਲਟ ਤੇ ਆਪਣੇ ਪੁਆਧ ਦੇ ਖੇਤਰਾਂ ਵਿੱਚ ਜ਼ਿਆਦਾ ਮੀਂਹ ਆਸਾਰ ਹਨ। ਆਪਣੇ ਆਪਣੇ ਥੋੜ੍ਹੇ ਜਿਹੇ ਮਾਲਵੇ ਦੇ ਭਾਗ ਜਿਹੜੇ ਹੋ ਗਏ, ਇਹਨਾਂ 'ਚ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ। ਬਾਕੀ ਆਪਣੇ ਮਾਲਵੇ ਦੇ ਵੀ ਦੱਖਣੀ ਭਾਗ ਹੋਏ, ਇਹਨਾਂ 'ਚ ਮੀਂਹ ਦੇ ਆਸਾਰ ਜ਼ਿਆਦਾ ਹਨ ਪੂਰਬੀ ਪੂਰਬੀ ਮਾਲਵੇ ਨਾਲੋਂ। ਜਿਹੜੇ ਆਪਣੇ ਮੋਹਾ ਚੰਡੀਗੜ੍ਹ ਮੋਹਾਲੀ ਸਾਈਡ ਦੇ ਭਾਗ ਹੋ ਗਏ, ਇਹਨਾਂ 'ਚ ਮੀਂਹ ਥੋੜ੍ਹੇ ਜ਼ਿਆਦਾ ਆਸਾਰ ਹਨ ਮਾਲਵੇ ਦੇ ਵੀ। ਬਾਕੀ ਇੱਧਰ ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਭਾਗ, ਉਹਨਾਂ 'ਚ ਮੀਂਹ ਥੋੜ੍ਹੇ ਘੱਟ ਆਸਾਰ ਹਨ। ਬਾਕੀ ਅੱਜ ਦੇ ਵੀਡੀਓ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।